ਸ੍ਰੀ ਅਕਾਲ ਜੀ। ਆ ਕਿਆ ਕਰਿਓ?
हाँ जी।
ਆ ਠੰਡ ਕਰਤੀ ਅੱਜ ਹੁਣ।
कल बोले धूप है, मैं बोला ठंड है तो
ਕੱਲ ਮੈਂ ਜਣਾ ਇਹਨੂੰ ਨੌਂ ਵਜੇ ਚਾਹ ਲੈ ਕੇ ਆਇਆ, ਧੁੱਪ ਨਿਕਲੀ ਵੀ ਤੀ। ਇਹਨੂੰ ਮੈਂ ਮਖੌਲ ਕਰਦਾ ਤਾਂ ਮੈਂ ਕਿਹਾ ਤੂੰ ਮਖੌਲ ਕਰਦਾ, ਧੁੱਪਾਂ ਤਾਂ ਨਿਕਲੀ ਵੀ ਆ। ਜਾਂ ਅੱਜ ਲੈ ਕੇ ਆਇਆ, ਦੇਖ ਲੈ ਸਾਢੇ ਅੱਠ ਪੌਣੇ ਨੌਂ ਵਜੇ ਕਿਆ ਹਾਲ ਕਰਿਆ ਪਿਆ ਇਹਨੇ। ਉਹ ਇਹਦੀ ਸੁਣਦਾ ਬਹੁਤ ਆ ਰੱਬ ਹਕਲੇ ਦੀ। ਆ ਸੂਰਾਂ ਨੇ ਗਾਹ ਪਾਇਆ ਵਾ ਹੈ, ਟੋਏ ਪੱਟੇ ਪਏ ਆ, ਦੇਖ ਲਾ। ਇਹਦੀ ਸੁਣਦਾ ਬਹੁਤ ਆ ਬਾਈ ਰੱਬ। ਇਹਦੇ ਗੱਲ ਨਾ ਲੜੇ ਕਰੋ, ਇਹਦਾ ਕਹਾ ਮੰਨੇ ਕਰੋ। ਸੂਰ ਇੱਥੇ ਗੇੜਾ ਮਾਰਨ ਆਉਂਦਾ ਆ ਦੇਖ।
गड्डी गुड्डी रोड पर चलता है।
ਰੋਡ 'ਤੇ ਪਏ ਚੱਲੀ ਜਾਵੇ, ਸੂਰਾਂ ਨੂੰ ਤਾਂ ਕੋਈ ਚੱਕਰ ਨਹੀਂ ਰੋਡ ਦਾ, ਗੇੜਾ ਮਾਰਨ ਤਾਂ ਆਉਣਾ ਹੀ ਆ। ਆਦੇ ਗਾਹ ਪਾਇਆ ਵਾ ਵਿੱਚ। ਹੂੰ ਹੂੰ
नाले का ऊपर।
ਅੱਜ ਧੁੱਪਾਂ ਨਿਕਲੂੰਗੀ, ਲੇਟ ਨਿਕਲੂੰਗੀ। ਚਲੋ ਦੇਖਦੇ ਆ ਕਦ ਕ ਨਿਕਲਦੀ ਆ। ਧੁੰਦ ਨੇ ਤਾਂ ਅੱਜ ਬੱਸ ਕਰਾਈ ਪਈ ਆ ਜੀ। ਟਾਈਮ ਦੇਖ ਲਓ ਬਈ, ਨੌਂ ਤਰਤਾਲੀ ਹੋ ਗਏ, ਦਸ ਵੱਜ ਗਏ। ਬੱਸ ਕਰਾਈ ਪਈ ਆ, ਇੰਨੀ ਧੁੰਦ ਆ, ਕੁਝ ਨਹੀਂ ਦਿਖ ਰਿਹਾ। ਉਹ ਇੱਕ ਕਿੱਲਾ ਪਰ ਆਦੋ ਵਾਲੇ ਨਹੀਂ ਦਿਖ ਰਿਹਾ ਵੀ ਅਗਲਾ ਖੇਤ ਕਿਆ ਹੈ ਕਿਆ ਨਹੀਂ, ਸੜਕ ਨਹੀਂ ਦਿਖ ਰਹੀ ਇੱਕ ਕਿੱਲੇ ਪਰ ਉਰੇ ਤੇ ਇੰਨੀ ਜ਼ਿਆਦਾ ਧੁੰਦ ਆ। ਚਲੋ ਇਹਦਾ ਵੀ ਟਾਈਮ ਆ ਪੈਣ ਦਾ। ਕੱਲ ਗਰਮੈਸ਼ ਤੀ ਪੂਰੀ ਐਨ, ਧੁੱਪਾਂ ਤੀ ਗਰਮੈਸ਼ ਤੀ, ਸ਼ਾਮ ਨੂੰ ਬੱਦਲਵਾਈ ਜੀ ਹੋਈ, ਉਹਤੇ ਬਾਅਦ ਆਹ ਹੁਣ ਦੇਖ ਲਓ ਵੀ ਧੁੰਦੇ ਧੁੰਦ ਹੋਈ ਪਈ ਆ। ਇਹੋ ਜਿਹੇ ਚ ਗੰਨਾ ਘੜਨਾ ਔਖਾ ਹੋ ਜਾਂਦਾ, ਹੋਰ ਤਾਂ ਕੁਛ ਨਹੀਂ। ਲਓ ਜੀ ਕੱਖ ਬਣਾਏ ਤੇ ਧੁੱਪਾਂ ਹੀ ਨਿਕਲੇ ਤੇ ਆ। ਮੈਂ ਕੱਲ ਪਰਸੋਂ ਆਇਆ ਨਹੀਂ ਤੇ ਜਿੱਦਣ ਵਿਆਹ ਨੂੰ ਗਿਆ ਤਾਂ ਸਾਡੇ ਬੰਦੇ ਨੇ ਰੇਹੜੀ ਵਿੱਚ ਪੁੱਠੀ ਕਰਤੀ ਇਹਦੇ। ਹਾਂ ਆ ਸਾਰੀ ਲਵੇੜੀ ਪਈ ਆ। ਇੱਧਰ ਗੇਰਤੀ ਕਹਿੰਦਾ ਇੱਥੇ ਤਾਰਤੀ, ਐਨ ਗਾਹ ਪਾ ਕੇ ਪੂਰਾ ਉਰੇ ਨੂੰ ਕੱਢੀ ਵੀ ਆ। ਚੱਲ ਕੋਈ ਨਹੀਂ, ਮੈਂ ਕਿਹਾ ਭਾਈ ਜਵੀ ਹੁਣ ਗਲਣ ਲੱਗ ਗਈ, ਕਿਉਂਕਿ ਗਿਰਨੇ ਕਰਕੇ ਥੋੜਾ ਜਿਹਾ ਫਰਕ ਪੈ ਗਿਆ। ਖੇਤ ਤਾਂ ਠੀਕ ਆ, ਬਹੁਤਾ ਗਿੱਲਾ ਨਹੀਂ, ਪਰ ਊਂ ਵਿੱਚ ਤੇ ਕਲੀ ਪੈਣ ਲੱਗ ਗਈ।
ਹੂੰ, ਹਜੇ ਇੱਕੇ ਪੰਡ ਵੱਢੀ ਆ।
ਹੁਣ ਤਾਂ ਆਇਆ ਜੀ ਹਲੇ।
ਚੱਲ ਵੱਢ ਦੇ।
ਪਹਿਲਾਂ ਮੈਂ ਉਧਰ ਨੂੰ ਲੰਘ ਗਿਆ ਦੋਨਾਂ ਕੋਲ ਦੇਖਣ।
ਅੱਛਾ, ਲੈ ਵੀ ਮਸਰੀ ਨੇ ਤਾਂ ਲਹੂ ਪੀ ਲਿਆ, ਇਹ ਤਾਂ ਗਈ। ਕਰੀਏ ਇਹਨੂੰ ਸਪਰੇਅ ਹੁਣ। ਗੰਨੇ ਦੀਆਂ ਲਾਈਨਾਂ ਠੀਕ ਆ, ਕੱਖ ਮਾੜਾ ਮੋਟਾ ਜਾਏ, ਇਹਨੂੰ ਸਾਂਭੀਏ ਹੁਣ। ਮਸਰੀ ਦਾ ਤਾਂ ਕੋਈ ਕੰਮ ਨਹੀਂ ਜੀ, ਦੇਖ ਲਿਆ, ਇਹਦਾ ਲੇਬਰ ਦਾ ਜ਼ਿਆਦਾ ਪੰਗਾ। ਜੇ ਮੈਂ ਸਪਰੇਅ ਮਾਰੀ ਵੀ ਹੁੰਦੀ ਸਾਰਾ ਖੇਤ ਸਾਫ਼ ਹੋ ਜਾਣਾ ਤਾਂ। ਜਿਹੜਾ ਲਾਈਨਾਂ ਸਾਫ਼ ਆ ਵਿੱਚ ਤੇ ਆ ਲਾਈਨਾਂ ਸਾਫ਼ ਪਈਆਂ, ਕਿਉਂਕਿ ਮੈਂ ਲਾਈਨਾਂ ਲਾਈਨਾਂ 'ਚ ਕਰਤੀ ਤੀ, ਇਹ ਮੈਂ ਛੱਡਤੀ। ਚਲੋ ਲਸਣ ਲਸਣ ਦੀ ਗਡਾਈ ਕਰਾ ਦਾਂਗੇ ਇੱਕ, ਹੁਣ ਦੇਖੀ ਜਾਊ। ਵਧੀਆ ਹੋਇਆ ਬਾਈ, ਜਿਹੜਾ ਕੱਖ ਹੈਗਾ ਹੈ ਮੋਟਾ ਹੀ ਆ, ਐਨ ਪੱਧਰ ਤੇ ਬਿਠਾਲ ਕੇ ਕੱਢ ਦੇਣਾ। ਲਸਣ ਵਧੀਆ। ਬਾਕੀ ਲੱਗੇ ਵੀ ਬੰਦੇ ਘੜਨ, ਦੇਖਦੇ ਆ ਕਿੰਨੀ ਕੁ ਭਰੀ ਘੜਤੀ ਇਹਨਾਂ ਨੇ। ਕਿਹਾ ਤਾਂ ਇਹਨਾਂ ਨੂੰ ਹੈਗਾ ਵੀ ਡੇਢ ਸੌ ਦੇ ਕਰੀਬ ਪਾ ਦਿਓ, ਇੱਕ ਸੌ ਸੱਠ ਸੱਤਰ। ਬਾਕੀ ਦੇਖਦੇ ਆ ਹੁਣ ਵੀ ਕਿੰਨਾ ਪੈਂਦਾ ਭਾਈ। ਇੱਕ ਸੌ ਸੱਠ ਸੱਤਰ ਕਿਹਾ ਇਹਨਾਂ ਨੂੰ ਵੀ ਮਹਿੰਦਰਾ ਦੇ ਹਿਸਾਬ ਗੱਲ ਬਥੇਰਾ ਇੰਨਾ ਕੁ ਵਿਚਾਰੇ ਦੇ, ਬਹੁਤਾ ਵੀ ਕਾਹਨੂੰ ਪਾਉਣਾ ਉਹਦੇ ਗਾਣੇ। ਦੋ ਚਾਰ ਛੇ ਸੱਤ ਅੱਠ ਨੌ ਜਣੇ ਲੱਗੇ ਵੇ ਆ ਇੱਦਾਂ। ਲਓ ਜੀ, ਚੱਲੇ ਹੁਣ ਟਰਾਲਾ ਲੈ ਕੇ ਲਦਾਈਏ। ਬਾਪੂ ਸ਼੍ਰੀ ਪੈ ਰਹੇ। ਝੂਲਾ ਜਦੋਂ ਲਿਆਂਦਾ ਤਾਂ ਤੁਸੀਂ ਵੀਡੀਓ 'ਚ ਦੇਖਿਆ ਹੀ ਤਾਂ ਬਾਪੂ ਸਾਨੂੰ ਗਾਲਾਂ ਕੱਢਦਾ ਤਾ, ਕਹਿੰਦਾ ਮੈਨੂੰ ਸੌ ਰੁਪਿਆ ਸੀਟ ਨੂੰ ਦਿੰਦਾ ਨਹੀਂ ਹੈਗਾ, ਝੂਲੇ 'ਤੇ ਬਾਰਾਂ ਹਜ਼ਾਰ ਰੁਪਿਆ ਲਾਤਾ ਦਸ, ਹੁਣ ਸਾਰੀ ਦਿਹਾੜੀ ਝੂਲਾ ਨਹੀਂ ਛੱਡਦਾ ਹੈ।
ਚਲੋ ਉਹ ਤਾਂ ਹੁੰਦਾ ਹੀ ਆ ਮਾੜਾ ਮੋਟਾ ਤਾਂ ਪਹਿਲਾਂ।
ਆ ਮੇਰਾ ਕੋਟ ਸਰਾਣੇ ਥੱਲੇ ਰੱਖ ਲਿਆ, ਦੇਖ ਲੈ।
ਫਿਰ ਫੋੜ ਹੁਣ ਮੂੰਹ ਵੀ ਤਾਂ ਰੱਖਣਾ ਉੱਪਰ।
ਲੈ ਲੈ ਬਈ, ਟਰਾਲਾ ਧੋਣੇ ਵਾਲਾ ਹੈ ਨਾ ਤਾਂ ਨਹੀਂ, ਮਿੱਟੀ ਜੰਮੀ ਪਈ ਇਹਦੇ। ਉਦੋਂ ਦਾ ਇੱਥੇ ਹੀ ਖੜਾ ਵਿਚਾਰਾ, ਜਿੱਦਣ ਦਾ ਪ੍ਰਧਾਨ ਗੇੜਾ ਲਾ ਕੇ ਆਇਆ। ਲੈ ਕੇ ਆਉਂਦੇ ਆ ਧੋਣੇ ਵਾਲਾ ਉਹ। ਸਾਈਕਲ ਕਰਦੇ ਗਾਹਾਂ, ਰੇੜਾ ਕੱਢ ਦੇ ਲਿਆ, ਫਿਰ ਟਰੈਕਟਰ ਪਾ ਚੱਲੀਏ ਰੱਬ ਦਾ ਨਾਂ ਲੈ ਕੇ। ਫੱਟਾ ਵੀ ਲੱਦ ਕੇ ਲਿਆਉਣਾ ਪੈਣਾ ਉਧਰ ਮਲਕੀਤ ਬਾਈ ਦੇ ਤੇ, ਉਹਦੇ ਨਟੇ ਨਹੀਂ ਪਾਏ ਹੈਗੇ ਯਾਰ। ਹੁਣ ਮੈਂ ਕਿਹਾ ਦੋ ਤਿੰਨ ਗੇੜੇ ਤਾਂ ਰਹਿ ਗਏ, ਛੱਡ ਗਿਆ ਜੋੜਨਾ। ਹੁਣ ਐਤਕੀ ਦਾ ਸਾਲ ਇੱਕ ਨਹੀਂ ਲੰਘ ਜਾਣਾ, ਅਗਲੇ ਸਾਲ ਹੀ ਸਹੀ ਹੁਣ। ਹੂੰ
ਤੇਰਾ ਉੱਪਰ ਨੂੰ ਘੁਮਾਊਂਗਾ ਹੁਣ।
ਹਾਂ, ਉੱਪਰ ਨੂੰ ਘੁਮਾ ਲਿਆਉਣਾ, ਨਾਲੇ ਫੱਟਾ ਲੱਦ ਲਿਆਉਣਾ ਉਧਰ ਤੇ, ਭੋਲੂ ਵਾਲਾ ਹੀ ਆ।
ਚੱਲ ਵੀ, ਚਲ ਠੀਕ ਹੈ।
ਹੂੰ ਰੇੜਾ ਕਿੱਥੇ ਲਾਉਂਗਾ?
ਰੇੜਾ ਕਿੱਥੇ ਲੱਗੂਗਾ ਜੀ?
ਰੇੜਾ ਗਾਹਾਂ ਉੱਥੇ ਲਾ ਦੇ ਇੰਨੇ, ਫਿਰ ਟਰਾਲੀ ਦੀ ਜਗ੍ਹਾ ਲਾ ਦੀ,
ਰੇੜੀ ਅੱਗੇ ਕਰ ਦਿੰਦਾ।
ਖੜੀ ਰਹਿਣ ਦੇ, ਇੱਥੇ ਹੀ ਲਾ ਦੇ ਕੋਲ। ਟਰਾਲਾ ਕੱਢ ਕੇ ਟਰਾਲੇ ਵਾਲੀ ਜਗ੍ਹਾ ਪਿੱਛੇ ਰੇੜਾ ਭੇਜ ਦੀ। ਹਜੇ ਕਿਹੜੇ ਦੋ ਤਿੰਨ ਦਿਨ ਆਉਣਾ ਟਰਾਲੇ ਨੇ, ਜਦੋਂ ਖਾਲੀ ਹੋ ਕੇ ਆਉਂਗਾ ਉਦੋਂ ਦੇਖਾਂਗੇ ਫਿਰ। ਬਾਕੀ ਚਲਾ ਚਲੋ ਚੱਲੀਏ ਜੀ, ਲਦਾਈਏ। ਅੱਜ ਸਲਾਹ ਤਾਂ ਡੇਢ ਸੌ ਕੁਆਂਟਲ ਦੀ ਆ, ਬਾਕੀ ਦੇਖਦੇ ਆ ਕਿੰਨਾ ਹੁੰਦਾ। ਇੱਕ ਸੌ ਸੱਠ ਸੱਤਰ ਕੁਆਂਟਲ ਕਿਹਾ ਉਹਨਾਂ ਨੂੰ ਮੈਂ, ਸੱਤਰ ਤੱਕ ਕਰ ਦਿਓ।
ਹੋ ਜਾ ਬਾਈ ਤਿਆਰ। ਓ ਐਦਾ ਨਹੀਂ ਕਿਆ ਖਾ ਪੀ ਲੈ ਖਰਾਕ ਹੁਣ।
ਇਹਦੀ ਹੁੱਕ ਦੇਖ ਲੈਣੀ ਸੀ।
ਉਹ ਕਦੋਂ ਤਾਂ ਬਦਲੀ ਨਹੀਂ ਤੀ।
ਨਾ ਬਦਲ ਤਾਂ ਦਿੱਤੀ ਸੀ, ਉਹ ਲੈਵਲ ਜੀ ਕੀਤੀ ਬਰਾਬਰ।
ਓ ਵਿੱਚ ਕਦੇ ਗੇਰਤਾ।
ਗਿਰ ਗਿਆ।
ਚੱਲ ਕੋਈ ਨਹੀਂ, ਬਸ ਠੀਕ ਆ, ਬਾਕੀ ਪਾ ਕੇ ਪਤਾ ਲੱਗ ਜੂ ਵੀ ਲੇਬਲ ਆ ਕਿ ਨਹੀਂ। ਚੱਲ ਆ ਹੋਰ ਫਿਰ ਚੀਜ਼ ਮੋੜਦੇ ਕਰੋ ਜਿਹਦੀ ਲਿਆਉਂਦੇ ਹੁੰਦੇ ਆ।
ਵਧੀਆ, ਸਤਿ ਸ੍ਰੀ ਅਕਾਲ ਜੀ। ਚੀਜ਼ ਸਾਲੀ ਇੱਕ ਤਾਂ ਰੋੜਿਆਂ ਪਰ ਰੱਖੀ ਵੀ ਅਸੀਂ ਉੱਥੇ, ਪਤਾ ਨਹੀਂ ਮੇਰੇ ਗਾਲੇ ਦੇ ਸਿੱਟੇ ਮੈਂ ਹੁਣ ਆ ਰੋੜਿਆਂ ਪਰ ਰੱਖਿਆ, ਦੇਖ ਇੱਕ ਰੋੜਾ, ਦੋ ਰੋੜੇ, ਸਮਝ ਗਿਆ?
ਹਾਂ, ਇਹ ਤਾਂ ਹੈ ਭਾਈ।
ਉਹ ਮੈਂ ਲੱਦਣੀ ਦੀ ਪਾਰਟੀ ਭਈਏ, ਹੁਣ ਤੂੰ ਲਾ ਲੈ।
ਆ ਲੈ ਇੱਕ ਦੂਈ ਪਾਚੀ ਕਰਨਾ ਇਹ ਉਹ ਵੀ ਦੇਖ ਲੈ, ਕਹਿੰਦਾ ਭਈਏ ਤੂੰ ਲਾ ਲੈ।
ਹੋਰ ਨਹੀਂ ਲੱਦਣੀ ਸੀ ਅਸੀਂ।
ਆਪ ਅੱਠ ਦਸ ਕਢਾ ਰਹੀ ਮੇਰੀ ਵੱਲੋਂ ਦੂਈ ਪਾਰਚੀ ਨੂੰ ਵੀ ਰੌਲਾ।
ਸਾਲਾ ਇਹਦੇ ਸਾਡੇ ਨਾਲ ਟਰੇਲਾ ਹੁਣ ਆਪ ਤੋਂ ਵੀ ਚੱਲੇਗਾ ਅੱਜ।
ਕੌਣ ਲੈ ਗਿਆ?
ਜਟੌਲੀ ਵਾਲੇ ਉਹ ਮੁੰਡਾ ਹੈ ਨਹੀਂ ਹੱਥ ਦਾੜੀ, ਉਹ ਜਸ਼ਨ ਉਹ ਲੈ ਗਿਆ।
ਹਾਂ, ਅੱਛਾ
ਹਾਂ, ਉਹ ਕਹਿੰਦਾ ਮੈਂ ਹੁਣ ਲੱਦ ਕੇ ਸਿੱਟੇ, ਹੁਣ ਕੱਲ ਨੂੰ ਖੜਾ ਜਾਣਾ ਫਿਰ ਪਰਸੋਂ ਸਹੀ ਤੁਸੀਂ ਆਉਂਗੇ ਭਈਏ ਪਰਸੋਂ ਚੌਥੇ ਨੂੰ। ਇੱਕ ਉਹਦੀ ਕਹਾਣੀ ਪਤਾ ਨਹੀਂ ਕਿਹਦੀ ਕਹਿੰਦੇ, ਜਗਦੀਪ ਦੀ ਪਤਾ ਨਹੀਂ।
ਠੀਕ ਆ। ਹਾਂ, ਜਗਦੀਪ ਦੀ ਆ।
ਹਾਂ,
ਬਾਕੀ ਨੂੰ ਤੁਸੀਂ ਨੰਬਰ ਹੀ ਨਹੀਂ ਲੱਗਣ ਦਵੋਗੇ ਹੁਣ। ਦੇਖ ਲੈ, ਕੱਲਾ ਮੈਂ ਥੋੜੀ ਹਟਾ ਦੇਣੀ ਜਿਹੜੀ ਪੇਟੀ ਵਾਲੀ ਆ।
ਉਹ ਸਾਡੇ ਪਾ ਕਲਾ ਕਲਾ ਸਾਡੀ ਪੇਟੀ ਬੂਟੀ ਵਾਲੀ ਨਹੀਂ ਹੈਗੀ, ਆਪੇ ਆਉਂਦੇ ਰੱਠੇ, ਆਪੇ ਰੱਠੇ ਆਉਂਦੇ ਤਾਂ ਦੱਸਤੀ ਗੱਲ, ਆਪੇ ਆਉਂਗੇ।
ਕਿੱਧਰ ਅੱਜ ਓ ਅਰਸ਼ਵੀਰ?
ਹਾਂ ਹਾਂ ਵੀਰ ਗਿਆ, ਚੱਲ ਲਿਆ ਵਿਆਹ ਨੂੰ, ਵਿਆਹ ਹੈ, ਵਿਆਹ ਹੀ ਬਹੁਤ ਹੈ ਯਾਰ।
ਵਿਆਹਾਂ ਨੇ ਤਾਂ ਦਮ ਤੋੜਿਆ ਬਾਜੀ ਦਾ, ਕੱਲ ਵਿਆਹ ਤੇ ਆਏ ਪਰਸੋਂ।
ਹੂੰ
ਕਿੱਧਰ ਆ ਵਿਆਹ?
ਵਿਆਹ ਇੱਧਰ ਹੈ, ਮਨ ਕੇ ਦਾ ਸਹੁਰਾ ਕਿੰਨੀ ਦੀ ਹੈ ਮੇਰੇ ਹੂੰ
ਤੇਰੇ ਕਿ ਉਹਦੇ? ਇਹ ਤਾਂ ਠੀਕ ਆ, ਮੈਂ ਕਿਤੇ ਉਹਦੇ ਆ।
ਸਾਲੀ ਦੇ ਮੁੰਡੇ ਦਾ।
ਭਾਈ ਇੱਕ ਤਾਂ ਆਊ ਕਿਹੜੇ ਕੂਰ ਦਾ ਹੁਣ। ਕਿਹੜੀ ਜਗ੍ਹਾ ਹੁਣ?
ਹਾਂ ਆ ਇਹਦੇ ਜਾਣੇ ਇਹ ਤਾਂ ਆਈ ਜਾਣੇ ਸਿਆਲ ਸਿਆਲ ਹੁਣ ਵਿਆਹ ਚੱਲ ਲੰਘ ਗਏ, ਝੱਟ ਦੋ ਕੁ ਰਹਿ ਗਏ ਬਸ।
ਕਿਹੜੀ ਜਗ੍ਹਾ? ਸਿਆਲ ਵੀ ਲੰਘ ਗਿਆ, ਫਰਵਰੀ ਚ ਦੇ ਆ।
ਬਸ ਇਹ ਨਹੀਂ ਢਿੱਲੀ ਹੁੰਦੇ ਆ ਕੱਢਣੇ
ਅਜੇ ਸਾਨੂੰ ਆਉਣੀ ਹੈ ਨਾਨਕ ਸ਼ੱਕ, ਦੇਖਦਾ ਜਾਈਗਾ। ਹਾਂ, ਮਾਰਚ ਵਿੱਚ,
ਤੁਹਾਨੂੰ ਵਧੀਆ ਬੀਜਲਾ ਕਹਿੰਦਾ ਗੁੰਡਾ ਫਿਰ ਆ ਗਏ
ਮਾਰਚ ਵਿੱਚ ਹੋਊਗਾ ਵਿਆਹ ਸ਼ਾਇਦ ਹਰਿਆਣੇ 'ਚ ਹੈ।
ਲੈ ਕਰਤੀ ਹੁਣ ਸੜਕ ਦੇ ਨਾਲ ਕਿਹੜਾ ਹੋਣਾ ਬਸ, ਪਰਲਾ ਮੁੱਕ ਗਿਆ ਤਾਂ ਖੜਾ ਜਾ ਉਹ ਨਹੀਂ ਕਢਾਇਆ ਹੁਣ
ਹੂੰ ਖੜਾ ਹਲੇ ਉਹ ਗਿੱਲਾ, ਉੱਥੇ ਤੇ ਨਿਕਲਣਾ ਨਹੀਂ।
ਆ ਵੀ ਪਈ ਪਰ ਲੱਦਣਾ ਹੁਣ।
ਹਾਂ, ਇਹ ਤਾਂ ਪਹੀ ਤਾਂ ਕੋਲ ਆ ਫਿਰ, ਤਾਂ ਹੀ ਕਢਾਇਆ ਇਹ।
ਆਹੋ ਪਈ ਪਰ ਖੜਾ ਕੇ ਲੱਦ ਲਾ ਵਿੱਚ ਤੇ ਬਾਈ ਔਖਾ ਹੁਣ ਮੀਂਹ ਪਿਆ ਵਾ ਨਾ ਸਾਲਾ।
ਹੂੰ ਹੁਣ ਜਿੱਦਣ ਧੁੱਪਾਂ ਹੀ ਨਿਕਲੀ ਫਿਰ ਬਾਹੂੰਗਾ, ਫੇਰ ਨਿਕਲਿਆ ਆਉਣਾ।
ਹੂੰ ਨਾ ਠੀਕ ਹੈ।
ਮੈਨੂੰ ਕਹਿੰਦਾ ਹੋ ਜਾ ਤਿਆਰ ਆ, ਜੇ ਡੇਢ ਕੁ ਸੌ ਲੱਦੀ ਹੈ ਤੇਰੇ ਪਰ, ਬਹੁਤਾ ਨਹੀਂ ਲੱਦਦੇ।
ਤੇ ਫਿਰ ਕਿਤੇ ਮਾੜਾ ਮਰਦਾ ਹੈ ਫੇਰ ਆਪਣਾ ਆਰਾਮ ਨਾਲ ਹੌਲੀ ਚਲੀ ਜਾਓ ਬਸ, ਹੋਰ ਕਿਆ।
ਮਰਦਾ ਤਾਂ ਨਹੀਂ, ਹੁਣ ਗੱਲ ਕਰਦਾ ਮੈਂ ਇੱਕ ਸੌ ਸੱਠ ਸੱਤਰ ਹੌਲੀ ਹੋ ਜਾਣਾ। ਅਸੀਂ ਹੋਰ ਕਿਤੇ ਭਜਾ ਆਏ ਤਾਂ ਪਿਛਲੇ ਸਾਲ ਡੇਢ ਸੌ ਤਾਰ ਕੇ ਆਇਆ, ਜਦ ਤਾਂ ਟਾਇਰ ਵੀ ਨਹੀਂ ਤੇ।
ਹਾਂ ਬਸ ਫੇਰ ਨਾ ਨਾ ਠੀਕ ਹੈ।
ਹੁਣ ਤਾਂ ਟਾਇਰ ਆ ਇਹਦੇ, ਟਾਇਰ ਉਹਨੇ ਨਵੀਂ ਜੁੱਤੀ ਪਵਾਈ ਆ।
ਹੂੰ ਨਾਲੇ ਤੇ ਭਾਈ ਲਾਲ ਕਿੰਨਾ ਕੋਣਾ ਛਤਰੀ ਦੇ ਬਰਾਬਰ ਆਉਣਾ ਇਹਦਾ ਤੇ ਡੇਢ ਸੌ ਨੂੰ ਛਤਰੀ ਦੇ ਬਰਾਬਰ ਜਾਂਦਾ ਹੋਣਾ ਬਸ ਫਿਰ।
ਸੱਤ ਗੇੜੇ ਆਉਂਦੇ ਆ, ਹਾਂ ਛੇ ਸੱਤ ਗੇੜੇ ਬਸ।
ਹਾਂ ਆ ਤਾਂ ਦੂਈ ਟਰਾਲੀ ਚੱਲੀ ਕਿ ਤੀਹ ਤੇਰੀ? ਤੀਹ ਚੱਲੀ ਹੋਣੀ ਹੈ।
ਤੀਹ ਆਏ ਤਾਂ ਮੇਰਾ ਤਾਂ ਹੂੰ
ਹਾਂ, ਤੀਹ ਹੈ ਤੇਰੀ। ਠੀਕ ਹੈ, ਨਿਬੜ ਜਾਣਾ ਬਸ ਟਾਈਮ ਨਾਲ।
ਨਾ ਗੰਨਾ ਤਾਂ ਨਿਬੜਿਆ ਬਈ ਆ।
ਭਈਏ ਆ ਗਏ, ਭਈਏ ਆ ਗਏ।
ਹਾਂ
ਗਿਆ ਹਸਬੀਰ ਦੇਖਣ ਖੇਤ ਕਿੰਨੀ, ਕਹਿੰਦਾ ਮੈਂ ਦੇਖ ਕੇ ਆਵਾਂ ਬੱਤ ਵਜੇ ਬਾਹ ਬਹੁਤ ਮਾਨੂੰ
ਬਜਾਲਾ ਆ ਗਏ ਬਈ ਇਹ ਤਾਂ ਕੱਲ ਆ ਗਈ ਸੈਨਾ ਬਥੇਰੇ ਆ।
ਬਚਾ ਲੈਣਾ ਫਿਰ ਤਾਂ ਰੇਹ ਨੂੰ ਤਾਂ ਪਵਾਈਏ।
ਹਾਂ ਰੇ ਪਵਾ ਲਾ ਰੇ, ਮੈਂ ਕਹਿੰਦਾ ਇਕੱਠੀ ਪਵਾ ਲੈਂਦੇ, ਰੁਕ ਜਾ ਪੰਜ ਸੱਤ ਦਿਨ,
ਰੇਹ ਪੈਣਾ ਪਹਿਲਾਂ ਦੋ ਦਿਨ, ਫਿਰ ਰੁਕੇ ਵੇ ਤਾਂ ਹੋਊਗਾ, ਕੱਲ ਨੂੰ ਵੀ ਨਹੀਂ ਪੈਣਾ, ਵਿਆਹ ਹੈ ਕੱਲ ਨੂੰ ਵੀ ਤਾਂ
ਇਕੱਠੀ ਧੋ ਲੂੰਗੇ ਟਰਾਲੀ ਜਿਹੜੀ ਲਵੇੜੂੰਗੇ।
ਫੋੜ ਵਾਲੇ ਪਾਉਂਗੇ ਰੇ ਹੁਣ।
ਤੇ ਜਿਹਦੇ ਕਾ ਮਰਜ਼ੀ ਪਾ ਲਈ, ਉਹ ਗੱਲ ਕਰਦਾ ਮੈਂ ਆ ਫੋੜ ਨੂੰ ਆਉਂਦੀ ਸਰ ਮੈਂ ਰੇਹ ਚ ਸਿੱਟੂਗਾ
ਆਹ ਫੋੜ ਵਾਲੇ ਪਾਉਂਗੇ ਹੁਣ ਤਾਂ ਭਾਈ ਨੂੰ ਵੀ ਲੂਗੇ
ਬਾਈ ਨੂੰ ਤਾਂ ਠੀਕ ਆ, ਰੇਹ ਦੀ ਗੱਲ ਕਰਦਾ।
ਤਾਂ ਫਿਰ ਇਹ ਪੁਰਾਣੇ ਦਾ ਪਾ ਲੂਗੇ ਸੀ ਆਪਣੇ ਨਾਲ।
ਆਪਣੇ ਦਾ ਪਾ ਲਈ ਚਾਹੀਦੇ ਕਾ ਪਾ ਲਈ, ਸਾਡੇ ਗੱਲ ਉਹ ਤਾਂ ਕੋਈ ਚੱਕਰ ਨਹੀਂ। ਲੱਭਦੇ ਕੋਈ ਟਰਾਲੀ, ਟਰਾਲੀ ਬਿਨਾਂ ਔਖਾ ਹੋ ਗਿਆ ਹੁਣ।
ਦੇਖ ਟਰਾਲੀ, ਟਰਾਲੀ ਦੇਖਣੀ ਪੈਣੀ ਬਾਈ, ਟਰਾਲੀ ਵਗੈਰਾ ਔਖਾ ਹੈਗਾ।
ਮੈਂ ਤਾਂ ਹੋਰ ਕਹਿੰਦਾ ਯਾਰ, ਪਰ ਤੇਰੇ ਸੱਚੋ ਜੇਸੀਬੀ ਨਹੀਂ ਜਾਣੀ।
ਹਾਂ, ਸਾਡੇ ਜੇਸੀ ਨਹੀਂ ਜਾਂਦੀ ਆ ਤਾਂ ਸਾਡਾ ਭਰ ਜੂਗਾ, ਉਹ ਨਹੀਂ ਨਾ ਭਰਨਾ।
ਮੇਰੀ ਤਾਂ ਸਲਾਹ ਵੀ ਜੇਸੀਬੀ ਤੇ ਭਰਾ ਲੈਣੀ ਮੈਂ। ਮੇਰੇ ਮੇਰੇ ਦੂਆ ਆਏ ਉਹਦੇ ਵਾਲਾ ਥੋੜਾ ਜਿਹਾ ਗੋਬਰ ਗੈਸ ਵਾਲਾ, ਥੋੜਾ ਜਿਹਾ ਨਰਮ ਵੀ ਆ।
ਹੂੰ ਹੂੰ
ਮੈਂ ਕਿਹਾ ਵੀ ਜੇਸੀਬੀ ਤੇ ਭਰਾ ਲਵਾਂ, ਭਰਾ ਕੇ ਇਹਨਾਂ ਤੇ ਖਾਲੀ ਕਰਾ ਲੂੰਗਾ ਉੱਥੇ,
ਆਹੋ ਵੀ ਠੀਕ ਹੈ।
ਉਹਦੇ ਧੀਰੇ ਵਾਲੀ ਗੱਲ ਕਰ ਲੂੰਗਾ। ਟਰਾਲੀ ਉਹਦੀ ਉਹ ਜੈਕ ਵਾਲੀ, ਜੈਕ ਵਾਲੀ ਨਾਲੋਂ ਨਾ ਇਹਨਾਂ ਤੇ ਖੜਾ ਲੂੰਗਾ ਖੇਤ 'ਚ।
ਆਹੋ
ਨਹੀਂ ਫਿਰ ਜੇ ਜੈਕ ਵਾਲੇ ਚਕਾਤੇ ਫੇਰ ਉਹ ਕਰਨਾ ਪੈਣਾ, ਸੁਹਾਗਾ ਮਾਰਨਾ ਪੈਣਾ, ਉੱਕਣਾ ਕਿਤੇ ਵੱਧ ਕਰ ਜਾਂਦਾ ਕਿਤੇ ਘੱਟ ਕਰ ਜਾਂਦਾ।
ਆਹੋ ਜੈਕ ਨਾ ਚਕਾਈ। ਹੂੰ ਤੇਰੇ ਸਾਰੇ ਹੀ ਉਹੀ ਹੈ।
ਹੈ ਮੇਰੇ ਸਾਰੇ ਉਹੀ ਆ ਤਕਰੀਬਨ।
ਉਹ ਠੀਕ ਹੈ, ਉਹਦੇ ਨਾਲ ਪਵਾ ਲਾ।
ਗੋਬਰ ਗੈਸ ਦਾ ਸਮਾਂ ਮੈਂ ਤਾਂ ਵੀਹ ਦਿਨ ਹੋ ਗਏ ਗੋਬਰ ਗੈਸ ਨਹੀਂ ਮੈਂ ਚਲਾਇਆ।
ਹੂੰ
ਪਰਲੇ ਪਾਸੇ ਨਿਕਲਦਾ ਹੀ ਨਹੀਂ, ਬੰਦੇ ਹੋ ਗਿਆ ਗੋਹਾ।
ਹੂੰ ਹੂੰ
ਹੋਰ ਕਿਆ, ਚੱਲ ਚਕਾ ਫੇ ਚਲੀਏ ਹੁਣ ਦੇਖੀਏ।
ਚੱਲ ਦੇਖ ਭਾਈ, ਕਰਤੀ ਹੁਣ ਮੈਂ ਲੱਦਣ ਨੀ ਲੱਗਣਾ ਹੁਣ।
ਹੂੰ ਹੂੰ ਠੀਕ ਆ,
ਚੱਕ ਤਾਂ ਹੌਲਾ ਹੀ ਹੈ ਭਾਈ, ਇਹ ਤਾਂ ਹੌਲਾ ਹੀ ਹੈ ਫੱਟਾ।
ਚੱਕ ਲਿਆ ਚੱਕ ਲਿਆ ਚੱਕ ਲਿਆ।
ਇਹ ਤਾਂ
ਕਹਿੰਦਾ ਦਿਹਾੜੀ ਨਹੀਂ ਬਣਦੀ, ਦੇਖ ਲੈ ਲੰਬੜਦਾਰ। ਓ ਆ ਸੂਰ ਨੇ ਗਾਹ ਦੇਖਦਾ ਤੈਨੂੰ,
ਹਾਂ ਜੀ।
ਅਰੇ ਤੋਤਾ ਬਣਾਇਆ ਬੈਠਣ ਨੂੰ, ਦੇਖ ਲਾ। ਇਹਨਾਂ ਨੇ ਵੀ ਖਾਣਾ ਹੀ ਆ ਭਾਈ। ਉਹ ਪੈੜੇ ਪੈੜ ਕਰੀ ਪਈ ਆ ਸੂਰ ਨੇ ਵਿੱਚ। ਬਾਕੀ ਬੰਦੇ ਭਜਾਤੇ ਹੈ। ਬੰਦਾ ਸਕੀਮੀ ਆ, ਦੇ ਲੈ ਚਾਰ ਰਹਿ ਗਏ ਲੱਦਣੇ ਵਾਲੇ ਟਾਈਮ, ਬਾਕੀ ਵੱਢਣ ਭੇਜਤੇ ਇਹਨੇ ਉਧਰ ਜਗਦੀਪ ਦੇ। ਹਾਂ ਢਾਈ ਬੰਦਾ। ਸ਼ੇਖਰ ਨੂੰ ਮੈਂ ਦੱਸਦਾ ਜਾ ਕੇ ਵੀ ਤੈਨੂੰ ਅੱਧਾ ਬੰਦਾ ਕਹਿੰਦਾ ਇਹ। ਓ ਹਾਂ ਅੱਧਾ ਬੰਦਾ ਹੈ ਉਹ। ਚੱਲ ਮਰਜ਼ੀ ਤੇਰੀ,
ਚਾਚੇ ਦੇ ਕੱਲ੍ਹ ਨੂੰ ਸ਼ਾਮ ਤੱਕ ਲੱਦ ਦੇਣਗੇ ਫਿਰ। ਫਿਰ ਕੱਲ੍ਹ ਨੂੰ ਸਾਰੇ ਲੱਗ ਜਾਣਗੇ ਚਾਚੇ ਦੇ ਦਿਨ ਚ।
ਕੱਲ ਨੂੰ ਸਾਰੇ ਲੱਗੂਗੇ ਉਧਰ। ਹਾਂ ਸਾਰੇ ਲੱਦ ਕੇ ਇਹਨਾਂ ਨੇ ਸ਼ਾਮ ਨੂੰ ਉਹਦੀ ਕੱਢ ਦੇਣੇ, ਲੋਡ ਕਰ ਦੇਣੀ ਇਹਨਾਂ ਨੇ।
ਹੂੰ ਹੂੰ।
ਬੰਦੇ ਤੇਜ਼ ਆ ਇਹ, ਪਰ ਦਿਹਾੜੀ ਫੇਰ ਨਹੀਂ ਬਣਦੀ।
कोई नजर उजर लग गया हमको लगता है, दिखाना होगा कोई बाबा से।
ਨਜ਼ਰ ਲੱਗ ਗਈ, ਨਜ਼ਰ ਤੈਨੂੰ। ਨਜ਼ਰ ਪਤਾ ਕਾਹਦੀ ਆ? ਨਜ਼ਰਾਂ ਦੋ ਆ, ਇੱਕ ਤਾਂ ਬੋਤਲ ਵਾਲੀਆਂ ਏ ਨੰਬਰ ਇੱਕ, ਨੰਬਰ ਦੋ ਨਜ਼ਰ ਇਹਨੂੰ ਇਸੋਂ ਗੰਨਾ ਖੁੱਲਾ ਏ, ਖੁੱਲੇ ਗੰਨੇ ਕਰਕੇ ਇਹਨਾਂ ਨੂੰ ਫਾਹਾ ਇਹ ਆ।
क्या चीज़ नहीं बोतल वाला नहीं।
ਕਿੱਥੇ ਤਾਂ ਇਹ ਅੱਠ ਅੱਠ ਬੰਦੇ ਵੰਡ ਦਿੰਦੇ ਤੇ ਅੱਠ ਉੱਧਰ ਗਏ, ਅੱਠ ਉੱਧਰ, ਸੋਲਾਂ ਬੰਦੇ ਹੋ ਗਏ। ਦੋਹਾਂ ਨੇ ਅੱਠ ਬੰਦਿਆਂ ਨੇ ਇੱਕ ਸੌ ਦਸ ਕੁਇੰਟਲ ਘਰੇ ਆਉਣਾ, ਸੌ ਇੱਕ ਸੌ ਦਸ। ਹੁਣ ਉੱਥੇ ਹੀ ਸੋਲਾਂ ਬੰਦੇ ਇੱਕ ਦੂਜੇ 'ਚ ਵੱਜਦੇ ਫਿਰੀ ਜਾਂਦੇ ਆ, ਤਾਂ ਵੀ ਇੱਕ ਸੌ ਸੱਤਰ ਅੱਸੀ ਕੁਇੰਟਲ ਘਟਦੇ ਆ।
हाँ हाँ वही चक्कर है।
ਆ ਚੱਕਰ ਆ, ਮੈਂ ਦੇਖ ਲਿਆ। ਓ
टाइम तो दो महीना लगने वाला है अभी, पैंसठ सौ छः हजार।
ਉਹ ਬੱਸ ਕਰ ਪੈਂਹਠ ਛਿਆਹਠ ਸੌ। ਚੱਲ ਆ ਗਏ ਜਾਂ ਦਾਦੀ ਮੈਨੂੰ ਫਿਰ ਆ ਜਾਂਗੇ, ਫਿਰ ਇੰਨੇ ਚੱਲੀਏ ਘਰ ਨੂੰ, ਕੱਖ ਕੰਡਾ ਕਰੇ ਆਈਏ ਅਸੀਂ ਵੀ।
ਉਹ ਹੋ ਗਿਆ ਉੱਪਰ ਸਭ ਇਹ ਬੜਾ
ਆ ਗੰਨਾ ਤਾਂ ਇਹਨੇ ਘੜੀਆਂ ਉਹ ਤੋਂ ਵੱਢਣ ਗਏ ਪਏ ਨੇ, ਆ ਜੂਗੇ ਉਹ।
ਨਹੀਂ ਮੈਂ ਤਾਂ ਚਾਰ ਸੌ ਤੋਂ ਉੱਪਰ ਹੋ ਗਈ।
आ जाएगा ये, ऐसे पीछे नहीं आएगा बस घर से पार लेके बेड बेड में
ਗਿੱਲਾ ਏ, ਗਿੱਲਾ ਗਿੱਲਾ। ਚੱਲ ਦੇਖ ਲੈਂਦੇ ਆ, ਕੋਈ ਨੀ, ਉਹ ਭਰੀਆਂ ਚੱਕ ਪੈਣਾ ਸੋਚਣ ਪੈ ਜੂ, ਹੋਰ ਕਿਆ, ਤੁਹਾਡਾ ਵੀ ਕਹਿ ਲਿਆ।
बेड बेड में खाली आ जाएगा बस, निकल निकल का बस
ਬਹੁਤ ਨਹੀਂ ਲੱਗ ਹੋਣਾ ਇੱਧਰ।
ना, बेड बेड में पाएंगे बस।
ਬੈਠ ਬੈਠ ਚ ਭਰੀ ਦੱਸ ਦੇ ਕਿੰਨੀ ਪੈਣੀ ਆ
बेड बेड में वही आएगा अस्सी नब्बे सौ पर ही आ जाएगा,
ਫੇਰ।
इतना तो आ ही जाएगा।
ਚੱਲ ਕੋਈ ਨੀ, ਚੱਲ ਚਲੀਏ।
ਹਾਂ ਬਈ, ਮੈਂ ਫੱਟਾ ਉਰੀ ਤਾਰ ਦੇਣਾ ਜੀ।
ਹਾਂ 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 ਫੱਟਾ ਤਾਰ ਦੋ ਇੱਥੇ, ਇੱਥੇ ਤੇ ਫੱਟੇ ਗਲੇ ਲੱਦ ਹੋਣੀ ਇੱਥੇ ਤੇ।
ਇਹ ਤਾਂ ਬਾਅਦ ਚ ਇੱਥੇ ਲਾ ਦੋਣੀ ਆ ਉਰਲੀ ਭਰੀਆਂ।
ਆਹੋ
ਹੁਣ ਉਧਰੋਂ ਕਹਿੰਦੇ ਛੇਪੇ ਛੇਪੇ ਚ ਲੱਦ ਕੇ ਲਿਆਉਣਾ।
ਲਿਆਓ, ਗਿੱਲਾ ਹੈ।
ਆ ਉੱਥੇ ਖੜਾ ਦੇਣਾ, ਆ ਉੱਥੇ ਖੜਾ ਦੇਣਾ ਇੱਧਰਲੀ ਸਾਈਡ।
ਦੋ ਤਿੰਨ ਚਾਰ ਗੇੜੇ ਮਰਾ ਲਈ
ਠੀਕ ਆ ਜੀ।
ਫੇਰ ਸੈੱਟ ਹੋ ਜੂਗਾ, ਨਹੀਂ ਤਾਂ ਟੋਚਨ ਪਾਉਣਾ ਪੈਣਾ।
ਹੂੰ ਤੇ ਤਾਇਆ ਜੀ ਜਿੰਦਾਬਾਦ।
ਆਹੋ
ਟਰੈਕਟਰ ਤਾਇਆ ਜੀ ਵਾਲਾ
ਆਹੋ ਫਿਰ ਹੋਈ ਚੱਲ ਛੱਡਤਾ ਲਿਆ ਜੀ ਹੁਣ।
ਜੇ ਟੋਚਨ ਨੂੰ। ਹੂੰ ਚਲੋ ਇੱਥੇ ਤੇ ਵੀ ਵਧਾ ਕੇ ਮੁੜਨਾ ਬਾਅਦ ਚ, ਹੈ ਨਾ? ਨਹੀਂ ਉਹ ਪਰਲੀ ਸਾਈਡ ਉਹ ਵੀ ਆ ਬਾਟਾ, ਇਹ ਵੀ ਔਖਾ ਹੋਣਾ।
ਆਪਾਂ ਲੈ ਇੱਥੇ ਦਾ ਪੱਕਾ ਨਹੀਂ ਨਹੀਂ।
ਗਿੱਲਾ।
ਲੋ ਵਿੱਚ ਤਾਂ ਕੈਂਸਲ ਹੀ ਕਰਤਾ ਤਾ ਜੀ, ਫਿਰ ਗਿੱਲਾ ਤਾਂ ਟਰੈਕਟਰ ਮਿੱਟੀ ਮਿੱਟੀ ਲੱਗੀ, ਫਿਰ ਬਾਹਰੇ ਕਢਾ ਕੇ ਲੱਦਿਆ ਹੁਣ। ਮੈਂ ਕਿਹਾ ਬਈ ਬਾਹਰੇ ਲੱਦ ਲਓ, ਦਸ ਮਿੰਟ ਵੱਧ ਲੱਗ ਜੂਗੇ, ਪਰ ਵਿੱਚ ਕਾਹਨੂੰ ਗਾਹ ਪਾਉਣਾ। ਲੈ ਜਾ ਲੈ ਜਾ ਆਟਾ ਲੈ ਜਾ। ਫਿਰ ਆ ਰਸਤਾ ਬਾਹੂੰਗਾ ਹੁਣ ਆਪਾਂ ਹੀ ਜੀ ਬਾਹ ਕੇ, ਤਾਂ ਫਿਰ ਉਧਰ ਲਾ ਉਧਰ ਤੇ ਲੱਦ ਲੂੰਗੇ ਪਰਸੋਂ ਚਾਰ ਪੰਜ ਦਿਨ ਤੱਕ। ਫਿਰ ਉਹ ਬਾਅਦ ਚ ਉਧਰ ਜੇ ਮੀਂਹ ਮੂੰਹ ਪੈ ਗਿਆ ਉਧਰ ਸੜਕ ਵੱਲ ਲੱਦ ਹੋ ਜੂ, ਇੱਧਰਲਾ ਨਿਬੜ ਜੂਗਾ। ਹਾਂ ਬਾਕੀ ਰੱਬ ਰਾਖਾ ਜੀ, ਕੋਈ ਪਤਾ ਨਹੀਂ ਮੀਂਹ ਦਾ ਕਦ ਪੈਣਾ ਕਦ ਨਹੀਂ, ਉਹ ਆਪਣੇ ਕਿ ਨਹੀਂ ਤੇ ਸਕੀਮਾਂ ਆਈ ਜੀ। ਚਲੋ ਲੱਦ ਹੋ ਜਾਣੀ, ਹਨੇਰਾ ਹੋ ਜਾਣਾ, ਪਰ ਉਧਰ ਮਗੂ ਹਨੇਰੇ ਹੋਈ ਕੱਢਾਂਗੇ ਹੁਣ। ਬਾਕੀ ਇੱਕ ਸੌ ਪੈਂਹਠ ਸੱਤਰ ਕੁਇੰਟਲ ਬਣਦਾ ਏ ਭਰੀਆਂ ਦੇ ਹਿਸਾਬ ਨਾਲ, ਜਿੰਨੀਆਂ ਭਰੀਆਂ ਉਦਣ ਪਾਈਆਂ ਦੀਆਂ ਉਹ ਹਿਸਾਬ ਗੱਲ ਵੀ ਇੱਕ ਸੌ ਪੈਂਹਠ ਸੱਤਰ ਕੁਇੰਟਲ ਆ। ਉਦੋਂ ਇੱਕ ਸੌ ਸਤਾਹਠ ਛਿਆਹਠ ਸਤਾਹਠ ਹੋਇਆ ਤਾਂ ਉਹੀ ਹਿਸਾਬ ਕਹਿ ਲਾ। ਭਰੀ ਹੌਲੀ ਭਾਰੀ ਹੋ ਸਕਦੀ ਆ, ਬਾਕੀ ਦੇਖਦੇ ਆ ਵੀ ਕਿੰਨਾ ਹੁੰਦਾ। ਚਲੋ ਲੱਦਣ ਨੂੰ ਹਨੇਰਾ ਹੀ ਕਰ ਦੇਣਾ ਜੀ ਇਹਨਾਂ ਨੇ, ਹਲੇ ਦੋ ਗੇੜ ਲਾਏ ਆ, ਹਜੇ ਸਾਰਾ ਏਰੀਆ ਪਿਆ, ਬੰਦੇ ਢੋਣੇ ਵਾਲੇ ਤਿੰਨ ਉਧਰ ਭੱਜ ਗਏ ਸਾਰੇ, ਕਹਿੰਦੇ ਵੱਢ ਕੇ ਆਈਏ ਗੰਨਾ, ਹਨੇਰੇ ਹੋਈ ਲੱਦੂਗੇ ਓਵਰ ਟਾਈਮ। ਲੈ ਦੱਸ, ओवर टाइम में लदेंगे, अभी गन्ना काट रहे हैं वो। ਆ ਲੰਬੜਦਾਰ ਤਕੜਾ ਤੁਹਾਡਾ,
तगड़ा देखा तो ढीला हो।
ਜ਼ਿਆਦਾ ਸਿਆਣਾ ਲੰਬੜਦਾਰ ਆ।
हाँ, लमदार पूरा तगड़ा है।
ਆ ਵੀ ਤੂੰ ਪਹਿਲਾਂ ਲੱਦ ਲਾ ਸਾਜਰੇ ਸਾਜਰੇ, ਕਹਿੰਦਾ ਪੈਸੇ ਘੱਟ ਬਣਦੇ ਆ। ਚਲੋ ਜਿੱਕਣਾ ਉਹਦਾ ਦਿਲ ਕਰਦਾ ਜੀ। ਬਾਕੀ ਹੁਣ ਆਗ ਕੱਲ੍ਹ ਨੂੰ ਇਕੱਠੇ ਕਰਾਂਗੇ, ਕਿਉਂਕਿ ਭਰੀਆਂ ਚੱਕੇ ਤੇ ਵਧੀਆ ਇਕੱਠੇ ਹੋ ਜਾਂਦੇ ਆ। ਇੱਧਰ ਤਾਂ ਗਿੱਲਾ ਹੀ ਤਾਂ ਮੈਂ ਕਾਹਨੂੰ ਪੰਗਾ ਲੈਣਾ, ਬਹੁਤ ਮਿੱਟੀ ਲੱਗ ਗਈ ਸਾਰੀ। ਫਿਰ ਇੱਥੇ ਖੜਾ ਕੇ ਮੈਂ ਕਿਹਾ ਇੱਧਰ ਰਹਿਣ ਦੋ ਲੱਦਾਂ ਨੂੰ, ਵੀ ਇੱਥੇ ਹੀ ਲੱਦ ਲਓ, ਆ ਵੀ ਸਾਰਾ ਗਿੱਲਾ, ਇੰਨੀ ਟਾਇਰਾਂ ਤੇ ਮਿੱਟੀ ਤਾਰੀ ਤਾਂ ਕੰਮ ਲੋਟ ਆਇਆ। ਵੀ ਉਹੀ ਗੰਨਾ ਏ ਹੁਣ ਉਹ ਫੇਰ ਲੱਦ ਲਾਂਗੇ, ਕੋਈ ਨਹੀਂ, ਪਰਸੋਂ ਚੌਥੇ ਤੱਕ ਉਹ ਉੱਥੇ ਤੱਕ ਵਾਹ ਕੇ ਐਨ ਲੀਹ ਬਣਾ ਕੇ ਫੇਰ ਲੱਦਾਂਗੇ ਉਹ। ਚਲੋ ਬਾਕੀ ਦੇਖਦੇ ਆ ਜੀ ਹੁਣ ਫੇਰ ਜਾਂ ਕੱਢਾਂਗੇ। ਲੈ ਬਾਈ ਪੈਣੀ ਟੋਚਨ ਪਾ ਲੈਣਾ ਉਦਣ ਨਾਲੋਂ। ਓ ਮੈਂ ਪੈਣੀ ਪਰਮ ਟੋਚਨ ਠੀਕ ਆ,
ਬਿਲਕੁਲ ਹੀ ਬਿਲਕੁਲ ਪਹਿਲਾਂ ਹੀ
ਇੱਕ ਊਂ ਗਿੱਲਾ ਥੋੜਾ ਜਿਹਾ।
ਉਹ ਔਖਾ ਹੋ ਗਿਆ ਵਾ।
ਮੂਹਰੇ ਲਦਾਨ ਜ਼ਿਆਦਾ ਕਰਤਾ ਇਹਨਾਂ ਨੇ, ਪਿੱਛੇ ਤਾਂ ਠੀਕ ਆ। ਇੱਕ ਗੇੜ ਜ਼ਿਆਦਾ ਲਾਤਾ ਉੱਥੇ ਤੱਕ, ਕੁੱਬ ਜਿਹਾ ਬਣਾਤਾ, ਬਾਕੀ ਤਾਂ ਠੀਕ ਆ। ਬੰਦ ਕਰ ਲਾ ਭਲਵਾਨ ਇਹਨੇ ਨਾ ਬਸ ਰੱਸਾ ਕਸਣ ਲੱਗੇ ਆ, ਰੱਸਾ ਕਰ ਦਈਏ। ਕਿਆ ਹੋ ਗਿਆ ਤੈਨੂੰ ਹੁਣ? ਭਰੀ ਰਹਿੰਦੀ ਆ ਹਲੇ। ਚੱਲ ਕੁੱਬ ਜਿਹਾ ਬਣਾਤਾ ਹੈ, ਹੋਰ ਤਾਂ ਕੁਛ ਨਹੀਂ ਹੈਗਾ ਤੇਰੀ ਗਿਣਤੀ ਨੇ। ਕੁੱਬ ਜਿਹਾ ਬਣਾਤਾ। ਭਰੀ ਤਾਂ ਚਾਰ ਸੌ ਪਚਵੰਜਾ ਸੱਠ ਆ, ਉਦੋਂ ਜਿੰਨੀ ਉਹ ਆ, ਪੰਜ ਚਾਰ ਘੱਟ ਵੱਧ। ਉਹ ਉੱਪਰ ਫਰਕ ਪੈ ਗਿਆ, ਮੂਹਰੇ ਤਾਂ ਉੱਚਾ ਕਰਤਾ, ਪਿੱਛੇ ਤੇ ਹੁਣ ਨੀਵਾਂ ਹੋ ਗਿਆ। ਕਿਆ ਮੈਂ ਤਾਂ ਭਰੀ ਗਿਣੀ ਨਹੀਂ ਹੈਗੀ। ਆ ਬੰਦੇ ਦੇ ਲੈ ਚਾਰ ਇਕੱਠੇ ਖੜੇ ਕਰੇ ਵੇ ਨੇ।
ਉਹ ਲੈ ਜਾ, ਹਲੇ ਟ੍ਰੈਫਿਕ ਬਹੁਤ ਚੱਲਦੀ, ਗੱਡੀ ਉਹ ਗੱਡੀ ਤਾਂ ਆਉਂਦੀ ਫਿਰ।
ਨਾ ਨਾ ਠੀਕ ਆ। ਆ ਗਿਆ ਹੋ ਸਾਈਡ।
ਨਿਕਲ ਗਿਆ, ਨਿਕਲ ਗਿਆ ਜੀ ਸੌਖਾ, ਨਿਕਲ ਗਿਆ ਸੌਖਾ ਹੀ।